ਹਾਂਜੀ ਵੀਰ ਜੀ, ਮੇਲਾ ਲੱਗਿਆ ਹੈ ਨਾ?
ਕਿਹੜੀ ਜਗ੍ਹਾ ਤੇ ਮੇਲਾ ਲੱਗਿਆ?
ਕਿਹੜੀ ਜਗ੍ਹਾ ਤੇ ਲੱਗਿਆ ਹੈ ਔਰ ਕੀ ਕੀ ਇਸ ਵਾਰੀ ਪ੍ਰਬੰਧ ਕਰੇ ਹੋਏ, ਥੋੜਾ ਦੱਸੋ।
ਜਿਹੜਾ ਇਹ ਮੇਲਾ ਲੱਗਿਆ, ਆਤਮਾ ਰਾਮ ਕੁਮਾਰ ਸਭਾ ਸਕੂਲ ਗਰਾਊਂਡ 'ਚ ਲੱਗਿਆ ਹੋਇਆ, rajpura ਰੋਡ patiala ਤੇ। ਤੇ ਜਿਹੜਾ ਇਹ ਮੇਲੇ ਦਾ ਨਾਮ ਹੈ, patiala ਵਿੰਟਰ ਕਾਰਨੀਵਲ ਹੈ ਮੇਲੇ ਦਾ ਨਾਮ। ਤੇ ਇਸ ਮੇਲੇ ਵਿੱਚ ਜਿਹੜਾ ਖਾਸ ਹੈ ਇਸ ਵਾਰ, ਉਹ ਹੈ ਕਿ ਇਸ ਮੈਰਮੇਡ ਸ਼ੋਅ ਰੱਖਿਆ ਹੋਇਆ ਹੈ ਤੇ ਕਸ਼ਮੀਰ ਵੈਲੀ ਹੈ, ਆਪਣਾ ਨਿਆਗਰਾ ਫਾਲਸ ਹੈ, ਸਟੋਲ ਹੈ ਤੇ ਬੱਚਿਆਂ ਦੇ ਖਾਣ ਪੀਣ ਲਈ ਬਹੁਤ ਸਾਰਾ ਫੂਡ ਰੱਖਿਆ ਆਪਾਂ ਨੇ।
ਸਪੈਸ਼ਲ ਕੀ ਹੈ?
ਸਪੈਸ਼ਲ ਮੈਰਮੇਡ ਸ਼ੋਅ ਤੇ ਕਸ਼ਮੀਰ ਵੈਲੀ।
ਦੇਖਿਆ ਜਾ ਰਿਹਾ ਭਾਜੀ, ਕਿੱਦਾਂ ਦਾ ਵਿਊ ਮਿਲ ਰਿਹਾ ਅੱਜ? ਕਿੰਨੇ ਦਿਨ ਹੋ ਗਏ? ਤੀਜਾ ਦਿਨ ਹੈ।
ਅੱਜ ਸਰ ਇਹ ਤੀਸਰਾ ਦਿਨ ਹੈ ਮੇਲੇ ਸ਼ੁਰੂ ਹੋਏ ਨੂੰ, ਇਹ ਤੀਸਰਾ ਦਿਨ ਹੈ ਤੇ ਬਹੁਤ ਅੱਛਾ ਰਿਵਿਊ ਹੈ ਇਹਦਾ, ਬਹੁਤ ਅੱਛਾ ਮਤਲਬ ਰਿਸਪੌਂਸ ਹੈ ਤੇ ਲੋਕ ਬਹੁਤ ਜ਼ਿਆਦਾ ਇਹਨੂੰ ਪਸੰਦ ਕਰ ਰਹੇ ਹੈ।
ਤੇ ਥੋੜਾ ਦੱਸੋਗੇ ਦਰਸ਼ਕਾਂ ਨੂੰ ਵੀ ਟਾਈਮਿੰਗ ਵਗੈਰਾ ਕੀ ਹੈ ਔਰ ਟਿਕਟ ਦਾ ਥੋੜਾ?
ਜਿਹੜਾ ਦਾ ਟਾਈਮ ਹੈ ਇਹਦਾ 3 ਵਜੇ ਹੈ ਤੇ 3 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। 9 ਵਜੇ ਵੈਸੇ ਟਿਕਟ ਬੰਦ ਹੋ ਜਾਂਦੀ ਹੈ ਇਹਦੀ।
9 ਵਜੇ ਬੰਦ ਕਰ ਟਾਈਮ ਜ਼ਿਆਦਾ ਨਹੀਂ, ਇੰਨੀ ਜਲਦੀ ਨਹੀਂ ਬੰਦ ਕਰ ਰਹੇ?
ਹਾਂਜੀ, 9 ਵਜੇ ਟਿਕਟ ਬੰਦ ਹੋ ਜਾਂਦੀ ਹੈ।
ਕਿਉਂਕਿ ਹੁਣ ਤਾਂ ਜਿਵੇਂ ਪਬਲਿਕ ਆਉਂਦੀ ਹੈ, ਕਿਉਂਕਿ ਹੁਣ ਤਾਂ ਮਿਲਮੈਂਟ ਹੈਗੀ।
ਉਹ ਸਰ ਸ਼ਨੀ ਐਤਵਾਰ ਦਾ ਟਾਈਮ ਹੈ ਇਹ, ਜਿਹੜਾ 10 ਵਜੇ ਤੱਕ ਟਿਕਟ ਬੰਦ ਹੁੰਦੀ ਹੈ ਤੇ 11 ਵਜੇ ਤੱਕ ਹੈ।
ਓਕੇ।
ਬਾਕੀ ਜਿਹੜੇ ਆਮ ਦਿਨ ਆ, ਉਹ 9 ਵਜੇ ਤੱਕ ਹੀ ਹੈ।
ਹੋਰ ਕਿੱਦਾਂ ਦੇ ਪ੍ਰਬੰਧ ਕਰੇ ਹੋਏ ਆ ਮੇਲੇ ਵਿੱਚ?
ਬਹੁਤ ਜ਼ਿਆਦਾ।
ਨਹੀਂ, ਕੋਈ ਮਤਲਬ ਐਗਜ਼ਿਟ ਗੇਟ ਹੋ ਗਿਆ, ਇਸ ਵਾਰ ਕਿੱਦਾਂ ਰੱਖਿਆ ਹੋਇਆ ਜਾਂ ਪਿੱਛੇ?
ਤਕਰੀਬਨ 4 ਗੇਟ ਹੈ।
ਚਾਰ ਗੇਟ।
ਹਾਂਜੀ, ਐਗਜ਼ਿਟ ਗੇਟ, ਸੀਸੀਟੀਵੀ ਹੈ।
ਪਬਲਿਕ ਦਾ ਕਹਿਣਾ ਕਿ ਪਟਿਆਲੇ 'ਚ ਪਹਿਲੀ ਵਾਰ ਜਲਪਰੀ ਆਉਂਦੀ ਪਈ ਹੈ।
ਹਾਂਜੀ, ਪਹਿਲੀ ਵਾਰ ਫਸਟ ਸ਼ੋਅ ਆਇਆ, ਹਾਂਜੀ।
ਇਹਦੀ ਟਿਕਟ ਮਰਮੇਡ ਦੀ ਜਾਂ ਦੂਜੀ ਅਗਰ ਲੈਣੀ ਹੋ ਸਿਰਫ ਅਲੱਗ ਅਲੱਗ ਹੈ ਜਾਂ ਕੰਬੋ?
ਨਹੀਂ, ਦੋਨੋਂ ਹੀ ਕੰਬੋ ਹੀ ਹੈ ਜੀ, 100 ਰੁਪੀਸ ਕੰਬੋ ਹੀ ਹੈ, ਕੰਬੋ ਹੀ ਹੈ। ਜੇ ਨਹੀਂ ਲੈਣਾ ਚਾਹੁੰਦੇ ਤੁਸੀਂ, ਉਹਦੇ ਲਈ ਸਿੰਪਲ 40 ਰੁਪਏ ਹੈ।
ਹਾਂਜੀ, ਮੇਲੇ ਤੇ ਆਏ ਹੋ, ਕਿਵੇਂ ਜਿਹਾ ਲੱਗ ਰਿਹਾ ਮੇਲੇ?
ਮੇਲਾ ਬਹੁਤ ਵਧੀਆ ਲੱਗ ਰਿਹਾ।
ਮੇਲੇ 'ਚ ਖਾਸ ਕੀ ਹੈ, ਇਹਦੇ ਬਾਰੇ ਦੱਸੋ।
ਮੇਲੇ ਵਿੱਚ ਖਾਸ ਇਹ ਆ ਕਿ ਇੱਥੇ ਹਰ ਚੀਜ਼ ਆ, ਜਲ ਪਰੀਆਂ ਬਹੁਤ ਸੋਹਣੀਆਂ ਰੱਖੀਆਂ ਨੇ ਉਰੇ, ਨਾਲੇ ਹਰ ਚੀਜ਼ ਦੀ ਫੈਸਿਲਿਟੀਜ਼ ਨੇ ਉਰੇ ਤੇ ਬਹੁਤ ਸੋਹਣੀ ਸੋਹਣੀ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਆਓਗੇ ਤਾਂ ਤੁਸੀਂ ਵੀ ਇੰਜੋਏ ਕਰੋਗੇ ਉਰੇ ਆ ਕੇ।
ਇਹ ਪਹਿਲੇ ਵੀ ਆਏ ਹੋ ਮੇਲੇ 'ਚ?
ਹਾਂਜੀ, ਮੈਂ ਪਹਿਲਾਂ ਵੀ ਆਈ ਹਾਂ ਤੇ ਸੈਕਿੰਡ ਟਾਈਮ ਫੇਰ ਆਏ ਹਾਂ।
ਪਟਿਆਲੇ 'ਚ ਪਹਿਲੀ ਵਾਰ ਜਲਪਰੀ ਲੱਗੀ ਹੈ, ਕਿਵੇਂ ਲੱਗ ਰਿਹਾ?
ਪਹਿਲੀ ਵਾਰ ਲੱਗੀ ਹੈ ਜਲਪਰੀ, ਬਹੁਤ ਵਧੀਆ ਲੱਗੀ ਆ।
ਬਹੁਤ ਵਧੀਆ। ਇਸ ਵਾਰੀ ਐਂਟਰੀਜ਼ ਲਗਾ ਲਓ ਜਾਂ ਜਿਵੇਂ ਹੈ ਨਾ ਗੁਫਾ ਬਣੀ, ਕਿੱਦਾਂ ਦਾ ਲੱਗਿਆ?
ਹਾਂਜੀ, ਬਹੁਤ ਸੋਹਣਾ ਲੱਗਿਆ।
ਕੀ ਕਹਿਣਾ ਚਾਹੋਗੇ ਹੋਰ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਾਰੇ ਆਉਣ ਉਰੇ patiala ਸਿਟੀ ਤੋਂ ਬਾਹਰਲੇ ਬੰਦੇ ਆ ਕੇ ਦੇਖਣ ਤੇ ਬਹੁਤ ਸੋਹਣਾ ਮੇਲਾ ਲੱਗ ਰਿਹਾ, ਰੌਣਕਾਂ ਲੱਗ ਰਹੀਆਂ ਨੇ।
ਮੇਲੇ 'ਚ ਘੁੰਮ ਕੇ ਪੈਸਾ ਵਸੂਲ ਹੈ?
ਹਾਂਜੀ, ਮਸ਼ਹੂਰ ਆ।
Thank you.
Thank you.
ਕੀ ਨਾਮ ਹੈ ਸਰ?
ਮੇਰਾ ਨਾਮ ਪੁਨੀਤ ਭਾਜੀ।
ਕਿੱਥੋਂ ਆਏ ਜੀ?
ਮੈਂ ਲੋਕਲ patiala ਹੀ, ਇੱਥੋਂ ਥਾਪਰ ਦੀ ਬੈਕ ਸਾਈਡ ਤੋਂ।
ਉਰੇ ਹਰ ਸਾਲ ਮੇਲਾ ਲੱਗਦਾ ਹੈ ਨਾ ਦੇਖਿਆ ਜਾਏ ਤੇ ਇਸ ਵਾਰ ਜਿਹੜਾ ਮੇਲਾ ਲੱਗਿਆ ਹੈ, ਜਲਪਰੀ ਫਸਟ ਟਾਈਮ ਹੈ ਔਰ ਜਿਹੜੀ ਐਂਟਰੀ ਵਗੈਰਾ ਵਧੀਆ ਬਣਾਈ, ਕਿੱਦਾਂ ਦਾ ਲੱਗਿਆ ਤੁਹਾਨੂੰ ਮਾਹੌਲ?
ਹਾਂਜੀ। ਬਹੁਤ ਵਧੀਆ ਲੱਗਿਆ ਭਾਜੀ। ਮਤਲਬ ਅਸੀਂ ਜਿੰਨੀ ਵਾਰ ਵੀ ਲੱਗਿਆ, ਉਨੀ ਵਾਰ ਹੀ ਅਸੀਂ ਉਰੇ ਵਿਜ਼ਿਟ ਕਰੀਏ, ਮਤਲਬ ਬਹੁਤ ਅੱਛਾ ਲੱਗਦਾ ਸਾਨੂੰ ਆ ਕੇ।
ਝੂਲੇ ਵਗੈਰਾ ਵੀ ਲਿੱਤੇ ਹੋ?
ਹਾਂਜੀ।
ਟਿਕਟ ਹੋ ਗਈ ਜਾਂ ਜਿਵੇਂ ਖਾਣ ਪੀਣ ਦਾ ਜਿਵੇਂ ਅੱਛਾ ਜੀ।
ਸਾਰਾ ਅਰੇਂਜਮੈਂਟ ਬਹੁਤ ਅੱਛਾ ਹੈ ਜੀ ਉਰੇ। ਹਾਂਜੀ।
ਘੁੰਮੇ ਫਿਰੇ, ਇੰਜੋਏ ਫੁੱਲ ਹੈ ਜੀ।
ਇਹ ਬਹੁਤ ਇੰਜੋਏ ਜੀ, ਬਹੁਤ।
ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਬਸ ਇਹੀ ਕਹਿਣਾ ਚਾਹਾਂਗੇ ਵੀ ਇਹ ਚੀਜ਼ਾਂ ਆਈ ਵਾਰ ਲੱਗਣੀਆਂ ਚਾਹੀਦੀਆਂ ਨੇ ਤੇ ਮਤਲਬ ਹਰ ਪਟਿਆਲੇ ਦੇ ਬੰਦੇ ਨੂੰ ਮਤਲਬ ਆ ਕੇ ਦੇਖਣਾ ਚਾਹੀਦਾ ਹੈ, ਖਾਸ ਕਰ ਬੱਚਿਆਂ ਨੂੰ ਲਿਆ ਕੇ ਦਿਖਾਉਣਾ ਚਾਹੀਦਾ ਇਹ ਚੀਜ਼ਾਂ ਵਾਸਤੇ।
ਜਲਪਰੀ ਕਿਵੇਂ ਲੱਗੀ ਪਟਿਆਲੇ 'ਚ ਪਹਿਲੀ ਵਾਰ?
ਬੈਸਟ ਜੀ ਭਾਈ, ਬਹੁਤ ਸੋਹਣਾ ਲੱਗਿਆ ਜੀ ਦੇਖ ਕੇ। ਬਾਕੀ ਇਹ ਬੱਚਿਆਂ ਨੂੰ ਇਹ ਚੀਜ਼ਾਂ ਦਾ ਦੇਖੋ ਰਹਿੰਦਾ ਵੀ ਬਹੁਤ ਜੀ ਦੇਖਣ ਦਾ, ਤੇ ਬੱਚਿਆਂ ਨੂੰ ਅਸੀਂ ਦਿਖਾਇਆ ਚੀਜ਼ਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਓਕੇ, thank you ਜੀ।
ਇੰਨੀ ਵਧੀਆ ਵਧੀਆ ਆਈਟਮਾਂ ਦੇਖ ਕੇ ਮੂੰਹ ਚ ਪਾਣੀ ਆ ਗਿਆ। ਮਤਲਬ ਰੇਟ ਕਿੰਨੇ ਕੁ ਦੇ ਆ, ਅੱਜ ਪਤਾ ਲੱਗ ਜਾਏ ਦਰਸ਼ਕਾਂ ਨੂੰ।
ਜੀ। ਇਹਨਾਂ ਦਾ ਤਿੰਨਾਂ ਦਾ ਜਿਹੜਾ 60 ਹੈ ਜੀ। ਇਸ ਤੋਂ ਇਲਾਵਾ ਆਪਣਾ ਜਿਹੜਾ ਸਮੋਸੇ ਹੈ, ਇਹਦਾ 50 ਹੈ। ਤੇ ਜਿਵੇਂ ਪਿਛਲੇ ਸਾਲ ਵੀ ਆਪਣਾ ਮਿਲਕ ਬਦਾਮ ਬੜਾ ਅੱਛਾ ਰਿਸਪਾਂਸ ਮਿਲਿਆ ਸੀ ਮੇਲੇ ਦੇ ਵਿੱਚ, ਇਹ ਵੀ 60 ਰੱਖਿਆ ਹੈ। ਤੇ ਤੀਲਾ ਕੁਲਫੀ ਹੈ 30 ਦੀ।
ਠੀਕ। ਹਾਂਜੀ, ਕੀ ਨਾਮ ਹੈ ਮੈਮ?
ਕੁਲਵਿੰਦਰ ਬਰਾੜ।
ਮੈਮ, ਤੁਸੀਂ ਅੱਜ ਮੇਲੇ 'ਚ ਆਏ ਹੋ, ਪਹਿਲਾਂ ਤੇ ਦੱਸੋ ਕਿੱਥੇ ਰਹਿੰਦੇ ਹੋ ਤੁਸੀਂ, ਪਟਿਆਲੇ ਦੇ ਹੋ ਕਿ ਬਾਹਰ ਦੇ ਹੋ?
ਹਾਂਜੀ। ਹਾਂਜੀ, ਪਟਿਆਲਾ ਹੀ। ਹਾਂਜੀ।
ਮੇਲੇ 'ਚ ਆਏ ਤੁਸੀਂ, ਕਿਵੇਂ ਦਾ ਲੱਗਿਆ ਤੁਹਾਨੂੰ ਉਰੇ ਦਾ ਸਿਸਟਮ?
ਹਾਂਜੀ, ਬਹੁਤ ਵਧੀਆ ਲੱਗਿਆ।
ਕਿਹੜੇ ਕਿਹੜੇ ਝੂਲੇ ਲਿੱਤੇ ਤੁਸੀਂ?
ਨਹੀਂ, ਹਾਲੇ ਤਾਂ ਹੁਣੇ ਐਂਟਰੀ ਕੀਤੀ ਹੈ।
ਦੇਖਿਆ ਮਤਲਬ ਅਸੀਂ।
ਕਿਹੜੇ ਕਿਹੜੇ ਤੁਸੀਂ ਲਿੱਤੇ ਨੇ ਝੂਲੇ ਕੋਈ?
ਮਤਲਬ ਝੂਲੇ ਨਹੀਂ, ਮਤਲਬ ਲਏ ਨਹੀਂ, ਮਤਲਬ ਦੇਖਿਆ ਜਲਪਰੀ ਵਗੈਰਾ ਸਾਰਾ ਕੁਝ ਦੇਖ ਕੇ ਆਏ ਨਾ, ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਕਿਵੇਂ ਦਾ ਲੱਗਿਆ ਸਿਸਟਮ ਤੁਹਾਨੂੰ?
ਪਟਿਆਲੇ 'ਚ ਪਹਿਲੀ ਵਾਰ ਜਲਪਰੀ ਲੱਗਿਆ, ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
Thank you.
ਇਹ ਫੋਟੋ ਜ਼ੋਨ ਬਣਾ ਰੱਖਿਆ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ। ਇਸ ਵਾਰੀ ਪਟਿਆਲੇ ਦੇ ਵਿੱਚ ਜਿਹੜਾ ਹੈਗਾ ਮੇਲਾ ਲੱਗਿਆ ਹੈਗਾ, ਬਹੁਤ ਹੀ ਵਧੀਆ ਜਿਹੜੀ ਹੈਗੀ ਇਹਨਾਂ ਨੇ ਡੈਕੋਰੇਟ ਕੀਤਾ ਹੋਇਆ ਮੇਲੇ ਨੂੰ। ਆਹ ਦੇਖੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਆਪਾਂ। ਪੂਰੀ ਬਾਗਬਾਨੀ, ਮਤਲਬ ਇੱਕ ਪੂਰਾ ਪਾਰਕ ਬਣਾਇਆ ਹੋਇਆ ਇਹਨਾਂ ਨੇ। ਇਹ ਦੇਖੋ, ਇਹ ਤੁਹਾਨੂੰ ਲੱਗ ਰਿਹਾ ਹੋਣਾ ਕਿ ਇਹ ਨਕਲੀ ਹੈ, ਲੇਕਿਨ ਇਹ ਸਾਰੇ ਫਰੂਟਸ ਜਿਹੜੇ ਹੈਗੇ ਨੇ ਇਹ ਅਸਲੀ ਨੇ ਬਿਲਕੁਲ। ਬਸ ਇਹ ਹੈ ਕਿ ਆਪਾਂ ਤੋੜ ਕੇ ਖਾ ਨਹੀਂ ਸਕਦੇ, ਬਟ ਫਿਰ ਵੀ ਐਨ ਅਸਲੀ ਲਗਾਏ ਹੋਏ ਨੇ ਇਹਨਾਂ ਨੇ। ਇਹ ਦੇਖੋ ਕਿੰਨਾ ਖੂਬਸੂਰਤ ਬਣਾਇਆ ਹੋਇਆ। ਦੇਖੋ ਪਾਣੀ, ਮਤਲਬ ਐਂ ਲੱਗਦਾ ਹੈ ਜਿਵੇਂ ਆਪਾਂ ਕਿਤੇ ਹਿਲ ਸਟੇਲ ਤੇ ਆਉਂਦੇ ਆ। ਬਹੁਤ ਹੀ ਵਧੀਆ ਮਤਲਬ ਸਿਸਟਮ ਕੀਤਾ ਹੋਇਆ ਹੈ। ਉਹ ਦੇਖੋ, ਇਹ ਪਾਣੀ ਹੈ, ਇਹਦੇ ਵਿੱਚੋਂ ਫਿਸ਼ ਵੀ ਹੈਗੀਆਂ ਨੇ, ਬੜੀ ਜ਼ਬਰਦਸਤ। ਇਹ ਤੁਸੀਂ ਜ਼ੂਮ ਕਰਕੇ ਦਿਖਾਉਂਗਾ ਤੁਹਾਨੂੰ, ਅੰਦਰ ਫਿਸ਼ ਨੇ ਬਹੁਤ ਵਧੀਆ। ਇਹ ਦਿਖਾਉਣ ਲੱਗਾ ਤੁਹਾਨੂੰ ਐਂਟਰੀ ਹੈ ਜਿਹੜੀ ਜਲਪਰੀ, ਜਿੱਥੇ ਜਲਪਰੀ ਹੈਗੀ ਆ। ਤੁਹਾਨੂੰ ਆਪਾਂ ਐਂਟਰ ਕਰਨਾ, ਐਂਟਰੀ ਹੀ ਦੇਖੋ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਇਹ ਜਿਹੜੀ ਗੁਫਾ ਜੀ ਬਣਾਈ ਹੈ। ਐਂ ਲੱਗਦਾ ਹੈ ਵੀ ਜਿਵੇਂ ਕਿਤੇ ਆਪਾਂ ਧਾਰਮਿਕ ਸਥਾਨ ਤੇ ਆ ਗਏ ਹੁੰਦੇ ਆ। ਇਹ ਦੇਖੋ ਕਿੰਨੀ ਖੂਬਸੂਰਤ ਤਰੀਕੇ ਨਾਲ ਐਂਟਰੀ ਕੀਤੀ ਹੋਈ ਹੈ ਇਹਨਾਂ ਨੇ। ਇਹ ਆਪਾਂ ਇਸ ਟਾਈਮ ਜਾ ਰਹੇ ਹਾਂ ਜੀ ਜਿੱਥੇ ਮਰਮੇਡ ਹੈ ਪਾਣੀ ਦੇ ਵਿੱਚ। ਤੁਹਾਨੂੰ ਅੱਗੇ ਦਾ ਵੀ ਦ੍ਰਿਸ਼ ਦਿਖਾਵਾਂਗੇ ਆਪਾਂ ਕਿੰਨਾ ਖੂਬਸੂਰਤ ਹੈ। ਇਹ ਮਰਮੇਡ ਦੇਖੋ, ਇਹ ਬਿਲਕੁਲ ਪਾਣੀ ਦੇ ਵਿੱਚ ਜਿਹੜਾ ਹੈਗਾ ਕਿ ਸਾਹ ਵੀ ਲੈਂਦੇ ਨੇ, ਚੱਲ ਰਹੇ ਨੇ। ਦੇਖੋ, ਇਹ ਹੁਣ ਉੱਪਰ ਸਾਹ ਲੈਣ ਗਏ ਨੇ ਮਰਮੇਡ। ਇਹ ਦੇਖੋ ਕਿਵੇਂ ਆਪਣੀ ਫੈਮਲੀਆਂ ਦੇ ਲੋਕ ਆ ਰਹੇ ਨੇ ਆਪਣੀ ਫੈਮਲੀਆਂ ਦੇ ਨਾਲ ਆ ਕੇ ਉਰੇ ਮਰਮੇਡ ਦੇ ਜਿਹੜਾ ਇੱਕ ਜਲਪਰੀ ਜਿਹਨੂੰ ਆਪਾਂ ਕਹਿੰਦੇ ਹਨ ਜੀ। ਇਹ ਦੇਖੋ, ਇਸ ਟਾਈਮ ਆਪਾਂ ਮੌਜੂਦ ਆ ਗਏ ਹਾਂ ਜਿੱਥੇ ਮਰਮੇਡ ਕਹਿੰਦੇ, ਜਲਪਰੀ ਜਿਹਨੂੰ ਕਹਿੰਦੇ ਆ। ਦੇਖੋ, ਇਹ ਅਸਲੀ ਚ ਹੈ, ਇਹ ਹਿਲ ਕੇ ਦਿਖਾਏਗਾ ਤੁਹਾਨੂੰ। ਥੋੜਾ ਜਿਹਾ ਹਿਲ ਕੇ ਦਿਖਾਓ ਜੀ, ਤਾਂ ਕਿ ਦਰਸ਼ਕ ਆ ਦੇਖੋ, ਇਹ ਵੈਸੇ ਹੈ ਨਕਲੀ, ਕੰਪਿਊਟਰਾਈਜ਼ ਹੈ। ਆਪਾਂ ਉਹਨੂੰ ਬੋਲਾਂਗੇ, ਆਪਣੀ ਵੌਇਸ ਦੇ ਨਾਲ ਹੀ ਇਹ ਜਿਹੜਾ ਹੈਗਾ ਹਿੱਲੇਗਾ। ਇਹ ਆਪਾਂ ਖੜੇ ਇਸ ਟਾਈਮ ਮੇਲਾ ਯਾਨੀ ਜਿਹੜਾ ਲੱਗਿਆ, ਉਹਦੇ ਅੰਦਰ ਦੇਖੋ ਇਤਰ। ਪਹਿਲੇ ਆਪਾਂ ਤੁਹਾਨੂੰ ਵਿਊ ਦਿਖਾਉਣ ਲੱਗੇ ਹਾਂ, ਇਤਰ ਹੈ ਜਿਹੜੇ, ਹਰ ਤਰ੍ਹਾਂ ਦੀ ਚੀਜ਼ ਉਰੇ ਅਵੇਲੇਬਲ ਮਿਲੇਗੀ ਤੁਹਾਨੂੰ ਮਾਰਕੀਟ ਦੇ ਵਿੱਚ। ਬਹੁਤ ਹੀ ਵਧੀਆ ਉਰੇ ਮਾਰਕੀਟ ਲੱਗੀ ਹੋਈ ਹੈ ਮੇਲੇ ਦੇ ਵਿੱਚ। ਆਜੋ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੁਕਾਨ ਵਾਲਿਆਂ ਨਾਲ। ਕੀ ਨਾਮ ਹੈ ਭਾਜੀ?
दिलशाद जी।
कहाँ से है बिहार?
मलेरकोटला।
मलेरकोटला।
हाँ जी।
मतलब ये जो लगाए हो इतर है, क्या चीज है ये?
इतर परफ्यूम सर।
परफ्यूम है।
इतर भी है, परफ्यूम भी है सर।
प्राइस कहाँ से स्टार्ट होता है?
3 ml से स्टार्टिंग है सर हमारी, 100 रुपये पर ml होता है। 3 ml से स्टार्टिंग है हमारी। जो परफ्यूम में आता है वो 12 50 ml होता है 1200 का।
1200 का। इससे स्टार्टिंग यहाँ से 1200 से स्टार्टिंग है?
नहीं, स्टार्टिंग 3 ml से है सर।
3 ml से।
हाँ जी, जो परफ्यूम में लोगे तो 1200 से।
ठीक।
3 ml कितने का? 300 का।
300 का, मतलब 300 से आपकी स्टार्टिंग है, उसके ऊपर 1200।
जी। जी। जी सर।
इससे ऊपर भी है कुछ?
इससे ऊपर 100 ml आ जाएगा सर परफ्यूम में, वो 2100 का।
मतलब ये जो इतर है ओरिजिनल कौन सी कंपनी के है?
ओरिजिनल सर। ਸਰ ਸਾਰੇ ਅਰੇਬੀਅਨ ਨੇ ਆਪਣੇ ਕੋਲ, ਊਦ ਹੁੰਦੇ ਨੇ ਜੀ, ਅਤਰ ਵੀ ਹੁੰਦੇ ਨੇ, ਜਿਵੇਂ ਅਰਮਾਨੀ ਦਾ ਆ ਗਿਆ, 1 ਮਿਲੀਅਨ ਦਾ ਆ ਗਿਆ, ਗੁੱਚੀ ਦਾ ਆ ਗਿਆ, ਜਿਹੜਾ ਮਰਜ਼ੀ ਤੁਸੀਂ ਬ੍ਰਾਂਡ ਲਿਆਓ, ਸਾਰੇ ਮਿਲਣਗੇ ਤੁਹਾਨੂੰ।
मतलब ਹਰ ਤਰ੍ਹਾਂ ਦੇ ਅਵੇਲੇਬਲ ਨੇ।
ਹਾਂਜੀ ਸਰ।
ਸਾਰੀ ਕੰਪਨੀ ਹੈ ਸਿਆਮਾ ਮਲੇਰਕੋਟਲਾ।
ਠੀਕ, thank you.
ਠੀਕ ਹੈ।